ਲੱਖ ਆਕਾਸ ਪਾਤਾਲ ਲੱਖ,
ਲੱਖਾਂ ਆਕਾਸ਼ ਤੇ ਲੱਖਾਂ ਪਤਾਲ।
ਅੱਖ ਫਰਕ ਵਿੱਚ ਸਭ ਦਿਖਲਾਈ।
ਅੱਖ ਦੇ ਖੋਲਣ ਮੀਚਣ ਵਿੱਚ ਉਹਦੇ ਬੇਟੇ ਨੂੰ ਸਭ ਵਿਖਾਤੇ।
ਪੁੱਛੇ ਪੀਰ ਤਕਰਾਰ ਕਰ,
ਫਿਰ ਤਕਰਾਰ ਨਾਲ ਝਗੜੇ ਦਾ ਹੈ, ਝਗੜਾ ਕਰਕੇ ਪੀਰ ਪੁੱਛਦਾ ਹੈ ਚਰਚਾ ਕਰਕੇ।
ਇਹ ਫਕੀਰ ਵੱਡਾ ਆਤਾਈ।
ਕਹਿੰਦੇ ਫਕੀਰ ਬੜਾ ਅਤਿਅੰਤ ਸ਼ਕਤੀ ਵਾਲਾ ਹੈ।
ਏਥੇ ਵਿੱਚ ਬਗਦਾਦ ਦੇ
ਕਹਿੰਦੇ ਇੱਥੇ ਬਗਦਾਦ ਦੇ ਅੰਦਰ
ਵੱਡੀ ਕਰਾਮਾਤ ਦਿਖਲਾਈ।
ਬੜੀ ਸ਼ਕਤੀ ਮਹਾਰਾਜ ਸਾਹਿਬ ਦਿਖਾਉਣਾ ਕੀਤੀ ਹੈ।
ਠੀਕ ਹੈ। ਪਾਤਾਲਾ ਆਕਾਸ ਲੱਖ,
ਫਿਰ ਇਹਨਾਂ ਨੇ ਬਾਣੀ ਪੜ੍ਹੀ ਹੈ, ਪਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ।
ਓੜਕ ਭਾਲੀ ਖਬਰ ਸੁਣਾਈ।
ਫਿਰ ਕਿਹਾ ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਅਸੀਂ 14 ਹੀ ਤਬਕ ਸੁਣੇ ਆ ਲੋਕ, ਉਹ ਵੀ ਵੇਖੇ ਨਹੀਂ, ਕੁਰਾਨ ਸ਼ਰੀਫ 'ਚ ਪੜ੍ਹੇ ਹੈ। ਇਹਨਾਂ ਨੇ ਅਚਰਜ ਉਦੋਂ ਵੀ ਦੱਸਿਆ ਹੈ।
ਫੇਰ ਦੁਰਾਇਣ ਦਸਤਗੀਰ,
ਫਿਰ ਦੁਹਰਾਉਣਾ ਕੀਤਾ ਦਸਤਗੀਰ ਪੀਰ ਨੇ ਮਹਾਰਾਜ ਦੇ ਪਾਸੋਂ ਦੁਹਰਾ ਕੇ,
ਅਸੀਂ ਵੀ ਵੇਖਾਂ ਜੋ ਤੋਹੇ ਪਾਈ।
ਜੇ ਤੁਸੀਂ ਮਹਾਰਾਜ ਤਾਕਤ ਪਾ ਲਈ, ਅਸੀਂ ਵੀ ਵੇਖਣਾ ਚਾਹੁੰਦੇ ਹਾਂ, ਕਿਰਪਾ ਕਰਕੇ ਸਾਨੂੰ ਵੀ ਵਿਖਾਓ।
ਨਾਲ ਲੀਤਾ ਬੇਟਾ ਪੀਰ ਦਾ,
ਮਹਾਰਾਜ ਕਹਿੰਦੇ ਆਓ ਦਿਖਾਈਏ ਤੁਹਾਨੂੰ। ਕਹਿਣ ਲੱਗਾ ਮਹਾਰਾਜ ਮੈਂ ਤਾਂ ਬਿਰਧ ਹਾਂ, ਮੇਥੋਂ ਤੁਰਿਆ ਨਹੀਂ ਜਾਣਾ, ਮੇਰੇ ਬੇਟੇ ਨੂੰ ਨਾਲ ਲੈ ਜਾਓ। ਇਹਦੇ ਪੀਰ ਦੇ ਦਸਤਗੀਰ ਪੀਰ ਦੇ ਬੇਟੇ ਨੂੰ ਨਾਲ ਲੈ ਲਿਆ।
ਅੱਖੀਂ ਮੀਟ ਗਿਆ ਹਵਾਈ।
ਮਹਾਰਾਜ ਸਾਹਿਬ ਜਿਸ ਪ੍ਰਕਾਰ ਹਵਾਈ ਅਸਤਬਾਜ਼ੀ ਚੱਲਦੀ ਹੈ, ਇਹ ਹਵਾ ਰੂਪ ਹੋ ਕੇ ਮਹਾਰਾਜ ਸਾਹਿਬ ਅੱਖਾਂ ਮੀਟ ਕੇ ਜੋਤ ਸਰੂਪ ਹੋ ਕੇ ਪੌਣ ਰੂਪ ਹੋ ਕੇ ਚਲੇ ਗਏ।
ਲੱਖ ਆਕਾਸ ਪਾਤਾਲ ਲੱਖ,
ਲੱਖਾਂ ਆਕਾਸ਼ ਤੇ ਲੱਖਾਂ ਪਤਾਲ।
ਅੱਖ ਫਰਕ ਵਿੱਚ ਸਭ ਦਿਖਲਾਈ।
ਅੱਖ ਦੇ ਖੋਲਣ ਮੀਚਣ ਵਿੱਚ ਉਹਦੇ ਬੇਟੇ ਨੂੰ ਸਭ ਵਿਖਾਤੇ।
ਪਰ ਕਚਕੌਲ ਪ੍ਰਸ਼ਾਦ ਦਾ,
ਫਿਰ ਜਿੱਥੇ ਜਾਂਦੇ ਆ ਗੁਰੂ ਕੀਆਂ ਸੰਗਤਾਂ ਹਨਗੀਆਂ, ਪਤਾਲਾਂ 'ਚ ਵੀ ਆਕਾਸ਼ਾਂ 'ਚ ਵੀ, ਨਾਲ ਸੰਗਤਾਂ ਕੜਾਹ ਪ੍ਰਸ਼ਾਦ ਕਰਕੇ ਗੁਰੂ ਸਾਹਿਬ ਦੇ ਅਰਦਾਸ ਕਰਕੇ ਵਰਤਾਉਂਦੀਆਂ। ਨਾਲ ਛਾਂਦਾ ਸਾਰਿਆਂ ਪਤਾਲਾਂ ਤੇ ਆਕਾਸ਼ਾਂ 'ਚੋਂ ਲੈਂਦਾ ਰਿਹਾ। ਕੱਚ ਕਾਠ ਦਾ ਜਿਹੜਾ ਕੌਲਾ ਸੀ ਨਾ ਪ੍ਰਸ਼ਾਦ ਦਾ ਭਰਦਾ ਤਾਸਾ ਹਿਰਦਾ,
ਧੁਰੋਂ ਪਾਤਾਲੋਂ ਲਈ ਕੜਾਹੀ।
ਧੁਰੋਂ ਆਕਾਸ਼ਾਂ ਵਿੱਚੋਂ ਵੀ ਪਤਾਲ ਵਿੱਚੋਂ ਵੀ ਕੜਾਹ ਪ੍ਰਸ਼ਾਦ ਦੇ ਵਰਤਾਰੇ ਨੂੰ ਲੈਣਾ ਕੀਤਾ।
ਜਾਹਰ ਕਲਾ ਨਾ ਛਪੈ ਛਪਾਈ।
ਇਉਂ ਸਤਿਗੁਰੂ ਨਾਨਕ ਦੇਵ ਦੀ ਪ੍ਰਤੱਖ ਕਲਾ ਹੈ ਕਿ ਇਹਦੀ ਲੁਕੋਈ ਹੋਈ ਲੁਕਦੀ ਨਹੀਂ ਹੈ।